ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਪਰਮਿੰਦਰ ਸੋਢੀ ਜੀ ਦੁਆਰਾ ਅਨੁਵਾਦ ਕੀਤੀ ਕਿਤਾਬ ਧੰਮਪਦ, ਬੁੱਧ ਬਾਣੀ। ਗੁੱਸੇ ਦਾ ਤਿਆਗ। ਗੁੱਸੇ ਦਾ ਤਿਆਗ ਕਰ ਦੇਵੋ, ਆਕੜ ਨੂੰ ਛੱਡ ਦੇਵੋ। ਜਿਹੜਾ ਮਨੁੱਖ ਹਰ ਵਸਤੂ ਵਰਤਾਰੇ ਦੇ ਬੰਧਨ ਤੋਂ ਆਜ਼ਾਦ ਰਹਿ ਸਕਦਾ ਹੈ, ਉਸ ਨੂੰ ਦੁੱਖ ਛੂਹ ਨਹੀਂ ਸਕਦਾ। ਜਿਵੇਂ ਤੇਜ਼ ਰਫ਼ਤਾਰ ਦੌੜ ਰਹੇ ਰਥ ਨੂੰ ਆਪਣੇ ਕਾਬੂ ਵਿੱਚ ਰੱਖਣ ਵਾਲਾ ਚੰਗਾ ਰਥਵਾਨ ਅਖਵਾਉਂਦਾ ਹੈ, ਉਵੇਂ ਹੀ ਗੁੱਸੇ ਨੂੰ ਵੱਸ ਵਿੱਚ ਰੱਖਣ ਵਾਲਾ ਅਸਲੀ ਮਨੁੱਖ ਅਖਵਾਉਂਦਾ ਹੈ। ਬਾਕੀ ਤਾਂ ਐਵੇਂ ਹੀ ਲਗਾਮ ਫੜੀ ਬੈਠੇ ਹਨ। ਗੁੱਸੇ ਨੂੰ ਸ਼ਾਂਤੀ ਨਾਲ, ਬੁਰਾਈ ਨੂੰ ਚੰਗਿਆਈ ਨਾਲ, ਨੀਚ ਬੰਦੇ ਨੂੰ ਖੁੱਲ੍ਹ ਦਿਲੀ ਨਾਲ ਅਤੇ ਝੂਠੇ ਨੂੰ ਸੱਚ ਨਾਲ ਹੀ ਜਿੱਤਿਆ ਜਾ ਸਕਦਾ ਹੈ। ਸੱਚ ਬੋਲੋ, ਗੁੱਸਾ ਨਾ ਕਰੋ, ਮੰਗਣ ਵਾਲੇ ਨੂੰ ਖੁੱਲ੍ਹ ਦਿਲੀ ਦਿਖਾਵੋ। ਇਹਨਾਂ ਤਿੰਨਾਂ ਗੱਲਾਂ ਨਾਲ ਬੰਦਾ ਦੇਵਤਿਆਂ ਦੇ ਨੇੜੇ ਪਹੁੰਚ ਜਾਂਦਾ ਹੈ। ਵਿਵੇਕੀ ਬੰਦੇ ਹੋਰਾਂ ਉੱਪਰ ਜ਼ੁਲਮ ਨਹੀਂ ਕਰਦੇ, ਉਹ ਆਪਣੇ ਸਰੀਰ ਉੱਪਰ ਸੰਜਮ ਕਾਇਮ ਰੱਖਦੇ ਹਨ। ਅਜਿਹੇ ਬੰਦੇ ਹੀ ਸਦੀਵੀ ਨਿਰਵਾਣ ਤੱਕ ਅੱਪੜ ਜਾਂਦੇ ਹਨ ਤੇ ਦੁੱਖਾਂ ਤੋਂ ਮੁਕਤ ਹੋ ਜਾਂਦੇ ਹਨ। ਜਿਹੜਾ ਮਨੁੱਖ ਹਮੇਸ਼ਾ ਚੇਤੰਨ ਹੋ ਕੇ ਵਿਚਰਦਾ ਹੈ, ਜਿਹੜਾ ਦਿਨ ਰਾਤ ਆਪਣੇ ਉੱਪਰ ਸੰਜਮ ਕਾਇਮ ਰੱਖਦਾ ਹੈ ਅਤੇ ਜਿਹੜਾ ਪੂਰੇ ਮਨ ਨਾਲ ਨਿਰਵਾਣ ਵੱਲ ਵੱਧਦਾ ਹੈ, ਉਹ ਮਨੁੱਖ ਮਾਨਸਿਕ ਵਿਕਾਰਾਂ ਤੋਂ ਬਾਹਰ ਨਿਕਲ ਆਉਂਦਾ ਹੈ। ਹੇ ਅਤੁਲ, ਇਹ ਚਿਰਾਂ ਤੋਂ ਚੱਲੀ ਆ ਰਹੀ ਗੱਲ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਲੋਕ ਬਹੁਤਾ ਬੋਲਣ ਵਾਲੇ ਦੀ ਨਿੰਦਾ ਕਰਦੇ ਹਨ, ਉਹ ਘੱਟ ਬੋਲਣ ਵਾਲੇ ਦੀ ਵੀ ਨਿੰਦਾ ਕਰਦੇ ਹਨ, ਉਹ ਤਾਂ ਚੁੱਪਚਾਪ ਰਹਿਣ ਵਾਲੇ ਦੀ ਵੀ ਨਿੰਦਾ ਕਰਦੇ ਹਨ। ਇਸ ਸੰਸਾਰ ਅੰਦਰ ਕੋਈ ਵੀ ਨਿੰਦਾ ਤੋਂ ਬਚ ਕੇ ਨਹੀਂ ਰਹਿ ਸਕਦਾ। ਜਿਸ ਬੰਦੇ ਦੀ ਸਾਰੇ ਹੀ ਤਾਰੀਫ਼ ਕਰਨ ਜਾਂ ਸਾਰੇ ਹੀ ਨਿੰਦਾ ਕਰਨ, ਅਜਿਹਾ ਆਦਮੀ ਨਾ ਤਾਂ ਕਦੇ ਪੈਦਾ ਹੋਇਆ ਹੈ ਤੇ ਨਾ ਹੀ ਪੈਦਾ ਹੋਵੇਗਾ। ਪਰ ਜਿਸ ਮਨੁੱਖ ਦੀ ਸਿਆਣੇ ਵੀ ਤਾਰੀਫ਼ ਕਰਨ, ਉਸ ਦੀ ਨਿੰਦਾ ਕਰਨ ਦੀ ਹਿੰਮਤ ਕੌਣ ਕਰ ਸਕਦਾ ਹੈ? ਅਜਿਹੇ ਮਨੁੱਖ ਦਾ ਜੀਵਨ ਸ਼ੁੱਧ ਤੇ ਰੋਸ਼ਨ ਨਜ਼ਰ ਆਉਂਦਾ ਹੈ, ਉਸ ਅੰਦਰ ਨੇਕੀ ਤੇ ਵਿਵੇਕ ਨਿਵਾਸ ਕਰਦੇ ਹਨ। ਜੰਬੋ ਦਰਿਆ ਦੇ ਖਰੇ ਸੋਨੇ ਵਾਂਗ ਸ਼ੁੱਧ ਅਜਿਹੇ ਮਨੁੱਖ ਦੀ ਨਿੰਦਾ ਕੌਣ ਕਰ ਸਕਦਾ ਹੈ? ਦੇਵਤੇ ਵੀ ਉਸ ਦੀ ਪ੍ਰਸ਼ੰਸਾ ਕਰਦੇ ਹਨ ਅਤੇ ਬ੍ਰਹਮਾ ਵੀ ਉਸ ਦੀ ਸਿਫਤ ਕਰਦਾ ਹੈ। ਸਰੀਰ ਦੇ ਗੁੱਸੇ ਤੋਂ ਬਚ ਕੇ ਰਹੋ, ਆਪਣੇ ਸਰੀਰ ਉੱਪਰ ਸੰਜਮ ਕਾਇਮ ਰੱਖੋ। ਸਰੀਰ ਦੇ ਮਾੜੇ ਚਰਿੱਤਰ ਨੂੰ ਛੱਡ ਕੇ ਸਰੀਰ ਦੇ ਚੰਗੇ ਚਰਿੱਤਰ ਦੀ ਵਰਤੋਂ ਕਰੋ। ਬੋਲਾਂ ਦੇ ਗੁੱਸੇ ਤੋਂ ਬਚ ਕੇ ਰਹੋ, ਆਪਣੇ ਬੋਲਾਂ ਉੱਪਰ ਸੰਜਮ ਕਾਇਮ ਰੱਖੋ। ਬੋਲਾਂ ਦੇ ਮਾੜੇ ਗੁਣਾਂ ਨੂੰ ਛੱਡ ਕੇ ਬੋਲਾਂ ਦੇ ਚੰਗੇ ਗੁਣਾਂ ਦੀ ਵਰਤੋਂ ਕਰੋ। ਮਨ ਦੇ ਗੁੱਸੇ ਤੋਂ ਬਚ ਕੇ ਰਹੋ, ਆਪਣੇ ਮਨ ਉੱਪਰ ਸੰਜਮ ਕਾਇਮ ਰੱਖੋ। ਮਨ ਦੀ ਮਾੜੀ ਫਿਤਰਤ ਨੂੰ ਛੱਡ ਕੇ ਮਨ ਦੀ ਚੰਗੀ ਫਿਤਰਤ ਦੀ ਵਰਤੋਂ ਕਰੋ। ਅਜਿਹੇ ਸ਼ਾਂਤ ਚਿੱਤ ਤੇ ਸੂਝਵਾਨ ਮਨੁੱਖ ਵੀ ਹੁੰਦੇ ਹਨ, ਜਿਨ੍ਹਾਂ ਦੇ ਸਰੀਰ, ਬੋਲ ਤੇ ਮਨ ਉਹਨਾਂ ਦੇ ਕਾਬੂ ਹੇਠ ਹੁੰਦੇ ਹਨ। ਅਜਿਹੇ ਮਨੁੱਖਾਂ ਦਾ ਸਵੈ ਸੰਜਮ ਮਹਾਨ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।